ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਝੋਟੀ ਤੇ ਤਿੰਨ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ।
ਇੱਕ ਗੱਭਣ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਪਰਸੋਂ ਦੇ ਉਦੋਂ ਵਿਕ ਗਿਆ ਸੀ ਮਾਲ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਵੀ ਰੇਟ ਛੋਟੇ ਛੋਟੇ ਹੀ?
ਅੱਜ ਵੀ ਛੋਟੇ ਛੋਟੇ ਕਰ ਦੇਣੇ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਝੋਟੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਦੱਸੀਏ ਇਹਦੇ ਬਾਰੇ ਫਿਰ।
ਇਹ ਵੀਰ ਜੀ, ਇਹ ਨਾ ਥੋੜੀ ਜਿਹੀ ਨਾ ਝੋਟੀ ਘੱਟ ਸੂਬੀ ਆ।
ਅੱਛਾ।
ਇਹਨੂੰ ਸੂਈ ਨੂੰ ਹੋ ਗਿਆ ਅੱਜ 20 ਦਿਨ।
ਠੀਕ ਆ।
ਹਾਂਜੀ, ਇਹ ਥੋੜੀ ਜਿਹੀ ਨਾ ਘੱਟ ਸੂਬੀ ਆ, ਪਤਾ ਨਹੀਂ ਕੀ ਚੱਕਰ ਬਣਿਆ। ਹੁਣ ਇਹਦੇ ਕੋਲ ਵੀਰ ਜੀ ਦੁੱਧ ਹੈਗਾ ਵਾ, ਚਲੋ ਦੁੱਧ ਤੇ ਆ ਗਈ, ਹੁਣ ਇਹਦੇ ਕੋਲ ਦੁੱਧ 3 ਕਿਲੋ ਹੋਊਗਾ।
ਅੱਛਾ।
ਹਾਂਜੀ, 3 ਕਿਲੋ ਪੱਕਾ ਦੁੱਧ ਹੋਊਗਾ।
ਬੱਚਾ ਹੈਗਾ ਇਹਦਾ?
ਬੱਚਾ ਨਹੀਂ ਜੀ ਹੈਗਾ, ਬੱਚਾ ਸੂੰਦਿਆਂ ਸਾਰ ਮਰ ਗਿਆ।
ਅੱਛਾ।
ਹਾਂਜੀ।
ਕਿੰਨਾ ਕੁ ਘੱਟ ਸੂਈ ਹੈ?
ਇਹ ਵੀਰ ਜੀ ਮਹੀਨੇ ਦੇ ਲਗਭਗ।
ਅੱਛਾ, ਮਹੀਨਾ ਘੱਟ ਸੂਈ ਹੈ।
ਹਾਂਜੀ ਹਾਂਜੀ, ਮਹੀਨੇ ਤੋਂ ਅੰਦਰ ਹੀ, ਮਹੀਨੇ ਲਗਭਗ ਹੀ ਆਪਾਂ ਲਾਈਏ।
ਅੱਛਾ।
ਹੁਣ ਜਿਹੜਾ ਦੁੱਧ ਆ, ਤੁਹਾਨੂੰ ਪਤਾ ਪੂਰੀ ਤਿਆਰ ਹੋ ਕੇ ਸੂੰਦੀ ਤੇ ਕਿੰਨੇ ਦੀ ਝੋਟੀ ਸੀ।
ਹਾਂਜੀ ਹਾਂਜੀ।
ਹਾਂਜੀ, ਜਿੰਨੀ ਜਾਤ ਪਾਤ ਚ ਆ ਤੇ ਜਿੰਨੀ ਨਿੱਕੀ ਨਿੱਕੀ ਸਿੰਗੀ ਲੱਗੀ ਆ।
ਅੱਛਾ।
ਹਾਂਜੀ।
ਤੇ ਹੁਣ 3 ਕਿਲੋ ਦੁੱਧ ਆ।
ਹੁਣ 3 ਕਿਲੋ ਵਾਜੂਗੀ ਵੀਰ ਜੀ, ਦਿਹਾੜੀ ਡੰਗ ਵਾਜੂਗੀ ਹੌਲੀ ਹੌਲੀ ਜਿਉਂ ਜਿਉਂ।
ਠੀਕ ਆ।
ਹਾਂਜੀ ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ ਕੋਈ,
ਬਾਕੀ ਕੋਈ ਵੀਰ ਭਰਾ ਆਪਣੀ ਸਮਝ ਨਾਲ ਲਵੇ। ਹਾਂਜੀ ਹਾਂਜੀ ਹਾਂਜੀ, ਲੈ ਜੇ, ਨਹੀਂ ਤੇ ਰਹਿਣ ਦੇ, ਕੋਈ ਗੱਲ ਨਹੀਂ।
ਜਿਹੜੇ ਵਾਰਾ ਖਾਂਦੀ ਆ।
ਪਹਿਲਾ ਸੂਆ ਵੀਰ ਜੀ ਸੂਣਾ ਇਹਨੇ ਯਾਰ ਕੀ। ਇਹ ਵੀ ਆਪਣੇ ਟਾਈਮ ਨਾਲ ਸੂੰਦੀ, ਚੱਡਾ ਖੋਲਣਾ ਸੀ, ਭਲਾ ਭੁਲਾ ਚਾਉਣਾ ਸੀ ਇਹਨੇ। ਬਾਕੀ ਵੀਰ ਜੀ ਜਾਤ ਪਾਤ ਚ ਬਹੁਤ ਆ ਐਰਕੀ ਤੇ ਚਲੋ ਜੋ ਹੋ ਗਿਆ ਇਹਦੇ ਨਾਲ ਹੋ ਗਿਆ, ਬਾਕੀ ਅਗਲੇ ਸੂਏ ਚੰਗੀ ਝੋਟੀ ਬਣੂਗੀ।
ਹਾਂਜੀ।
ਇਹ ਵੀ ਰਾਜੀ ਵੀ ਹੋ ਜੂਗੀ ਉਦੋਂ।
ਠੀਕ ਹੈ ਜੀ।
ਬਾਕੀ ਵੀਰ ਜੀ ਇੱਕ ਗੱਲ ਹੈਗੀ ਆ, ਠੰਡੀ ਬਹੁਤ ਹੈ, ਠੰਡੀ ਬਹੁਤ ਹੈ ਵੀਰ ਜੀ, ਐਂਜੀ ਬਹਿ ਜਾਓ, ਐਂਜੀ ਬਹਿ ਜਾਓ ਭਾਵੇਂ
ਹਾਂਜੀ। ਠੀਕ ਹੈ। ਤੇ ਆਹ ਹਵਾਨਾ ਦੇਖ ਸਕਦੇ ਤੇ
ਐਂਜੀ ਬਹਿ, ਠੰਡੀ ਬਹੁਤ ਹੈ ਵੀਰ ਜੀ, ਵਲੈਤਨ ਗਾਂ ਹੀ ਆ ਤੇ।
ਠੀਕ ਆ। ਚਲ ਠੀਕ ਹੈ।
ਹਾਂਜੀ, ਐਚ ਐਫ ਗਾਂ ਆ ਕੇ ਜਾਂ ਇੰਜ ਮਰਜੀ ਬਹਿ ਜਾਓ ਇਹਦੇ ਥੱਲੇ, ਠੰਡੀ ਮਿਲਦੀ ਵੀਰ ਜੀ, ਸਾਡੇ ਕੋਲ ਤੇ ਇੰਜ ਹੀ ਮਿਲਦੀ ਜੀ।
ਤੇ ਮਿਲਦੀ ਇਸ ਤਰ੍ਹਾਂ ਹੀ ਆ? ਅੱਛਾ।
ਦਿਹਾੜੀ ਡੰਗ ਕਿਸੇ ਦੇ ਘਰ ਜਾ ਕੇ ਟੀਕਾ ਲਵੇ, ਆਪਾਂ ਕਹਿ ਨਹੀਂ ਜੀ ਸਕਦੇ, ਸਾਡੇ ਕੋਲ ਇੰਜ ਹੀ ਮਿਲਦੀ ਜੀ, ਠੰਡੀ ਬਹੁਤ ਜੀ।
ਤੇ ਇਹਦਾ ਮੁੱਲ ਇਹਦਾ ਫਿਰ?
ਹਾਂਜੀ,
ਮੁੱਲ?
ਮੁੱਲ ਤੇ ਵੀਰ ਜੀ ਤੁਹਾਨੂੰ ਪਤਾ ਮਗਰ ਬੱਚਾ ਹੁੰਦਾ, ਆਪਣੇ ਟਾਈਮ ਨਾਲ ਸੂੰਦਾ ਤੇ ਫਿਰ ਤੇ ਤੁਹਾਨੂੰ ਸੂੰਦੀ ਤੇ ਤੁਹਾਨੂੰ ਪਤਾ ਹੀ ਕਿੰਨੇ ਦੀ ਝੋਟੀ ਆ।
ਹਾਂਜੀ
ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਜੇ।
ਹਾਂਜੀ।
ਹੁਣ ਵੀਰ ਜੀ ਝੋਟੀ ਦੇ ਦਾਂਗੇ 45,000 ਦੀ।
45,000 ਦੀ।
ਹਾਂਜੀ, ਤੁਸੀਂ ਕਰ ਦਿਓ, ਕੋਈ ਗੱਲ ਨਹੀਂ।
ਵਿੱਚੋਂ ਕਰਨਾ ਮਾਣ ਤਾਨ ਹੋਰ? ਜਾਨ ਹੀ ਬਚਾਉਣ ਵਾਲੀ ਗੱਲ ਕਰੀਏ ਇਹਦੀ ਕਿ ਬਸ।
ਇਹਦੀ ਵੀਰ ਜੀ ਜਾਨ ਹੀ ਬਚਾਉਣ ਵਾਲੀ ਆਪਾਂ ਗੱਲ ਕਰਨੀ ਆ। ਇਹ ਵੀ ਮੰਨ ਲਓ ਕੋਈ ਕੰਜ ਝੋਟੀ ਵੀ ਲੈਂਦਾ ਵਾ, ਹਾਂਜੀ, ਤੇ ਉਹਨੇ ਤੁਹਾਨੂੰ ਪਤਾ ਕਿਹੜਾ ਦੁੱਧ ਦੇਣਾ, ਇਹਨੇ ਦੁੱਧ ਦੇਈ ਜਾਣਾ।
ਹਾਂਜੀ
ਇਹ ਵੀ ਕੋਈ ਵੀਰ ਭਰਾ ਸੇਵਾ ਕਰ ਲੂਗਾ ਤੇ ਚਲੋ ਚੋਈ ਜਾਊਗਾ।
ਹਾਂਜੀ ਹਾਂਜੀ। ਕਿੰਨੇ ਦੀ ਜੱਸ ਨੌ ਹੀ ਕਰੀਏ ਫਿਰ?
ਹਾਂਜੀ, ਪਾਈ ਅੱਧਾ ਕਿਲੋ ਵੀ ਜੀ ਦੁੱਧ ਘੱਟ ਜੇ ਆਪਾਂ ਕਹਿ ਨਹੀਂ ਸਕਦੇ। ਹਾਂਜੀ, ਕਿਉਂਕਿ ਹੁਣ ਤੁਹਾਨੂੰ ਪਤਾ ਉਹ ਤਕੜੁੱਤ ਜੀ ਥੋੜੀ ਜਿਹੀ ਹੋਈ ਆ।
ਠੀਕ ਆ। ਤੇ ਜੱਸ ਨੌ ਕਰੀਏ ਬਿਲਕੁਲ ਬਿਲਕੁਲ ਹੀ।
ਬਾਕੀ ਠੰਡੀ ਬਹੁਤ ਜ਼ਿਆਦੀ ਝੋਟੀ। ਜੈਸ ਨੋ ਕਰਦੀ ਏ, 41,000 ਦੀ ਝੋਟੀ ਦੇ ਦਾਂਗੇ।
41 ਦੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਗਾਂ ਸੂਈ ਹੈ।
ਬਾਕੀ ਵੀ ਜੀ ਅਗਲੇ ਸੂਏ ਬਣੂਗੀ ਝੋਟੀ ਚੰਗੀ। ਹਾਂਜੀ, ਕੋਈ ਵੀਰ ਸੇਵਾ ਵਾਲੇ ਘਰ ਚੱਲ ਜੂਗੀ ਤੇ ਚੰਗੀ।
ਠੀਕ ਹੈ ਜੀ। ਹਾਂਜੀ
ਬਾਕੀ ਬੂਥੀ ਵੇਖੋ ਕਿੱਡੀ ਲੰਮੀ ਝੋਟੀ ਦੀ।
ਹਾਂਜੀ ਹਾਂਜੀ।
ਹਾਂਜੀ,
ਤੇ ਆਹ ਦੇਖ ਸਕਦੇ ਗਾਵਾਂ ਆ ਗਈਆਂ ਹੁਣ। ਆ ਪਹਿਲੇ ਨੰਬਰ ਤੇ ਜਿਹੜੀ ਆ ਗਾਂ ਦੇ ਥਣ ਦੇਖ ਸਕਦੇ ਲਾਗੇ ਤੋਂ, ਤੇ ਮਗਰ ਵੀ ਇਹਦੇ ਵੱਛੀ ਹੈ।
ਠੰਡੀ ਵੀਰ ਜੀ ਇਹ ਵੈ। ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਵੱਛੀ ਵੀਰ ਜੀ ਮਗਰ ਇਹਦੇ। ਇਹਨੂੰ ਸੂਈ ਨੂੰ ਅੱਜ 9 8ਵਾਂ 9ਵਾਂ ਦਿਨ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਦੁੱਧ ਆ ਨਾ 14 ਕਿਲੋ ਹੋਊਗਾ, ਪਰ ਆਪਾਂ 13 ਕਿਲੋ ਚਵਾ ਕੇ ਦਾਂਗੇ ਘਰੋਂ ਲੀਟਰ ਮਾਰ ਕੇ।
ਠੀਕ ਆ।
ਹਾਂਜੀ
ਤੇ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਇਹ ਚਵਾਈ ਜਾਊਗੀ 15 ਕਿਲੋ ਦੇ ਲਗਭਗ ਤੇ ਚਵਾਊਗੀ। ਕੋਈ ਚੰਗੇ ਵੀਰ ਭਰਾ ਸੇਵਾ ਵਾਲੇ ਘਰ ਚੱਲ ਜੂਗੀ ਤੇ ਵੱਧ ਵੀ ਚਵਾ ਸਕਦੀ ਹੈ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਇਹ ਵੀ ਕੱਦ ਕਾਠ ਚ ਵੀਰ ਜੀ ਬਹੁਤ ਜ਼ਿਆਦੀ ਹੈ। ਬਾਕੀ ਥਣ ਭਾਂਡਾ ਬਹੁਤ ਸੋਹਣਾ ਲੱਗਾ।
ਠੀਕ ਹੈ। ਇਹ ਕਿ ਕੱਦ ਕਾਠ ਪੱਖੋਂ ਉੱਚੀ ਆ ਤੇ ਸਰੀਰੋਂ ਕਾਰੀ ਆ, ਨਾ ਬਹੁਤੀ ਰਾਜੀ ਤੇ ਨਾ ਬਹੁਤੀ ਲਿੱਸੀ ਆ, ਠੀਕ ਜੀ ਆ।
ਇਹ ਚਲਾਇਆ ਮੇਲ ਆ ਵੀਰ ਜੀ, ਥੋੜੀ ਜਰਸੀ ਕ੍ਰਾਸ ਹੈ HF ਦੇ ਨਾਲ।
ਹਾਂਜੀ।
ਬਾਕੀ ਵੀਰ ਜੀ ਕੱਦ ਕਾਠ ਤੋਂ ਕੋਈ ਵੀਰ ਅੰਦਾਜ਼ਾ ਲਾ ਲੇ,
ਕੱਦ ਕਾਠ ਚੰਗਾ ਵਾ ਤਰ੍ਹਾਂ। ਲੈ ਜਾਓ, ਲੈ ਜਾਓ ਵੀਰ ਜੀ,
ਬੱਚੇ ਕਰਕੇ ਥੋੜਾ ਜ਼ਿਆਦਾ ਕਰਦੀ ਆ।
ਲੈ ਜਾਓ, ਕੋਈ ਨਹੀਂ।
ਬਾਕੀ ਰਹੀ ਭਾਜੀ ਪੱਕੇ ਥਾਂ ਵਾ, ਥੋੜਾ ਪੈਰਾਂ।
ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ?
ਵੀਰ ਜੀ ਜੇ ਕਿਸੇ ਨੇ ਫੁੱਲ ਸਾਂਭੀ ਹੁੰਦੀ ਤੇ 50,000 ਦੀ ਗਾਂ ਸੀ।
ਹਾਂਜੀ।
ਹਾਂਜੀ, ਹੁਣ ਜਾਇਜ਼ ਹੀ ਦੇ ਦਈਏ।
ਕਿੰਨੇ ਦੀ?
ਮੁੱਲ ਕਰਨ ਨੂੰ ਭਾਵੇਂ 45,000 ਤੇ ਭਾਵੇਂ 40,000 ਕਰਾਈ ਜਾਓ, ਪੂਰੇ 33,000 ਦੀ ਵੈੜ ਦੇ ਦਾਂਗੇ।
ਹਾਂਜੀ। ਅੱਛਾ, 33,000 ਦੀ।
ਹਜ਼ਾਰ ਹੋਰ ਛੱਡ ਦਾਂਗੇ, 32,000 ਦੀ ਦੇ ਦਾਂਗੇ ਵੈੜ।
ਤੇ ਦੁੱਧ 13 ਲੀਟਰ ਘਰੋਂ ਚਵਾ ਦੋਗੇ?
ਮੈਂ ਨਾ ਲੀਟਰ ਮਾਰ ਕੇ ਤੇ।
ਠੀਕ ਹੈ ਜੀ।
ਹਾਂਜੀ
ਤੇ ਆ ਗੱਬਨ ਜੀ,
ਹਾਂਜੀ, ਗੱਭਣ ਜੀ।
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਉਹ ਵੀਰ ਜੀ 4-5 ਦਿਨ ਖੜੂ।
4-5 ਦਿਨ ਲੈ ਜਾਓ। ਤੇ ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਤੇ ਦਿਖਾਈਏ, ਥਣ ਕਾਫੀ ਚੰਗਾ ਲੱਗਾ ਆ।
ਇਹ ਵੀ ਠੰਡੀ ਵੀਰ ਜੀ। ਬਾਕੀ ਵੀਰ ਜੀ ਕੋਈ ਇਹਨਾਂ ਨੂੰ ਗਰਮੀ ਦੀ ਨਹੀਂ ਡਰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹਨਾਂ ਕਿਹੜਾ ਘੜਕਣਾ, ਠੰਡੀਆਂ ਬਹੁਤ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ। ਇਹ ਵੀ ਵੀਰ ਜੀ 12-14 ਕਿਲੋ ਤੋਂ ਘੱਟ ਕੀ ਚਵਾਊਗੀ।
ਠੀਕ ਆ।
ਹਾਂਜੀ, ਆਪਾਂ ਤੇ ਹਾਂਜੀ ਹਾਂਜੀ, ਆਪਾਂ ਤੇ ਅੰਦਾਜ਼ਾ ਹੀ ਦੱਸਣੇ ਆ, ਵੱਧ ਵੀ ਕੋਈ ਵੀਰ ਚਵਾ ਸਕਦਾ।
ਬਾਕੀ ਇਹ ਕੀ ਹੈ, ਸਾਰੀਆਂ ਗਰਮੀ ਚ ਚੋਣ ਵਾਲੀਆਂ ਵਾ। ਤੋਰੋ ਫਿਰ ਇਹਨੂੰ ਮੈਂ।
ਬਾਕੀ ਕੱਦ ਕਾਠ ਇਹਦਾ ਵੀ ਠੀਕ ਆ,
ਭਾਰੀ ਆ ਵੀਰ ਜੀ, ਵਜਨ ਚ ਹੈਗਾ।
ਬਾਕੀ ਹਲੇ ਤਿਆਰ ਹੋਣੀ ਆ ਇਹ।
ਹਾਂਜੀ, ਤਿਆਰ ਤੇ ਹੋਣੀ ਆ, ਇਹ ਢਿੱਲਾ ਢੁੱਲਾ ਬਹੁਤ ਜ਼ਿਆਦੀ ਆ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵੀਰ ਜੀ,
ਲੈ ਜਾ।
ਕੱਦ ਕਾਠ ਵੀ।
ਤੇ ਇਹਦਾ ਮੁੱਲ ਵੀਰ ਜੀ ਫਿਰ, ਇਹਦਾ ਮੁੱਲ
ਹਾਂਜੀ, ਇਹਦਾ ਮੁੱਲ ਵੀ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ?
ਜੇ ਤੇ ਵੀਰ ਜੀ ਸੂਬੀ ਇਹ ਵੀ ਕਿਸੇ ਨੂੰ ਲੀਟਰ ਮਰਵਾ ਕੇ ਦਾਂਗੇ ਜਾਂ ਜੋਦਾ ਮਰਵਾਉਂਦੇ ਆਖਰ ਨੇ ਵੀ ਉਹਦਾ ਲੀਟਰ ਮਾਰ ਕੇ ਦਾਂਗੇ।
ਹਾਂਜੀ। ਅੱਛਾ, ਠੀਕ ਆ।
ਹੁਣ ਵੀਰ ਜੀ ਵਿਆਹ ਅੱਜ ਗੱਬਣ ਗੱਬਣ ਹੀ ਦੇ ਦਾਂਗੇ, 32,000 ਦੀ ਦੇ ਦਾਂਗੇ ਜੀ।
ਅੱਛਾ, ਇਹ ਵੀ 32,000 ਦੀ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾਈ ਜਾਓ।
ਠੀਕ ਆ, ਚਲੋ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਮੌਕੇ ਤੇ।
ਤੇ ਹੁਣ ਇੱਕ ਹੋਰ ਸੂਈ ਸਵਾਈ ਆ। ਥਣ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾਈਏ, ਥਣ ਕਾਫੀ ਲਾਜਵਾਬ ਆ, ਆਹ ਦੇਖ ਸਕਦੇ ਜੀ।
ਹਾਂਜੀ, ਇਹ ਵੀਰ ਜੀ ਸੱਜਰ ਸੂਈ
ਤੇ ਇਹਦੇ ਮਗਰ ਕੀ ਜੇ?
ਵੱਛਾ ਜੀ ਵੀਰ ਜੀ, ਨਾਲ ਹੀ ਹੈ ਵੀਰ ਜੀ ਅਜੇ ਬੱਚੇ ਦਾ ਨਾੜੂ
ਇਹਦੇ ਮਗਰ ਵੱਛਾ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਇਹ ਬੌਲਾ ਵਾ ਜੀ ਵੀਰ ਜੀ।
ਆ। ਵੇਖੋ ਬੌਲਾ ਹੀ ਵੀਰ ਜੀ, ਇਹਦੇ ਥੱਲੇ ਬੌਲਾ ਬਣ ਜਾਊਗਾ ਤੇ ਗਾਂ ਲੈ ਜੇ, ਨਹੀਂ ਤੇ ਰਹਿਣ ਦੇ।
ਠੀਕ ਆ। ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ ਤੇ ਕਿੰਨਾ ਬੋਲਾ ਜੇ ਇਹਦੇ ਕੋਲ,
ਹਾਂਜੀ, ਇਹਨੂੰ ਤੀਜਾ ਦਿਨ ਸੂਈ ਨੂੰ ਅੱਜ ਬੌਲਾ ਇਹ ਕੋ 8 ਕਿਲੋ ਹੋਊਗਾ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਵੀਰ ਜੀ 10 ਕਿਲੋ ਚਵਾਈ ਜਾਊਗੀ।
ਇਹ ਆ ਕਿ ਗਰਮੀਆਂ ਦਾ ਸਾਰੀ ਜਾਊਗੀ ਸਾਰਾ ਕਿ?
ਜਰਸੀ ਕਰਾਓ ਜੀ। ਹਾਂਜੀ, ਰਮਾਨ ਨਾਲ ਇਹਨੂੰ ਕਿਹੜੀ ਵੀਰ ਜੀ ਗਰਮੀ ਦੀ ਪਰਵਾਹ ਆ, ਸਾਰੀਆਂ ਗਰਮੀਆਂ ਨੇ ਠੋਕ ਕੇ ਦੁੱਧ ਦੇਣਾ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਥਣ ਬੜਾ ਸੋਹਣਾ ਲੱਗਾ ਵੀਰ ਜੀ।
ਬਾਕੀ ਵੀਰ ਜੀ ਥਣ ਥੁਣ ਬਹੁਤ ਸੋਹਣਾ,
ਥਾਣ ਬੜਾ ਲੱਗਾ ਜਿਹੜਾ ਇਹਦੇ, 10 ਕੁ ਕਿਲੋ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਵੱਧ ਵੀ ਚਵਾ ਸਕਦੀ, ਆਪਾਂ ਤੇ ਵੀਰ ਜੀ ਅੰਦਾਜ਼ੇ ਦੱਸਣ ਦੇ ਆ। ਬਾਕੀ ਵੀਰ ਜੀ ਵਜਨ ਵੁਜਨ ਚ ਆ, ਕੱਦ ਕੁੱਦ ਚ ਆ।
ਲੈ ਜਾ।
ਬਾਕੀ ਵੀਰ ਜੀ ਛੋਟਾ ਛੋਟਾ ਸਿੰਗ ਆ, ਝੁੰਗਾ।
ਸਿੰਗ ਇਹਦੇ ਹੈਗੇ ਆ ਫਿਰ। ਤੇ ਇਹਦਾ ਮੁੱਲ ਫਿਰ?
ਤੁਹਾਨੂੰ ਪਤਾ ਵੀਰ ਜੀ ਜੇ ਭੋਡੀ ਹੁੰਦੀ ਤੇ ਮੁੱਲ ਵੀ ਇਹਦਾ ਤਾਂ ਚੜ ਜਾਣਾ ਇਹ ਸੂਈ ਪੂਰੀ।
ਹਾਂਜੀ।
ਹਾਂਜੀ, ਹੁਣ ਵੀਰ ਜੀ ਜਿੰਨਾ ਥੱਲੇ ਥਣ ਭਾਂਡਾ ਸੋਹਣਾ ਲੱਗਾ, ਹੁਣ ਜਾਇਜ਼ ਹੀ ਦੇ ਦਾਂਗੇ।
ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ 25,000 ਕਰਾਈ ਜਾਓ, 22,000 ਦੀ ਵੈੜ ਦੇ ਦਾਂਗੇ।
ਅੱਛਾ, 22,000 ਦੀ, ਵਿੱਚ ਛੋਟ ਛਾਟ ਹੋ ਜਾਊਗੀ।
ਹਾਂਜੀ, ਮੌਕੇ ਤੇ ਕੋਈ ਨਹੀਂ ਕਰ ਦਾਂਗੇ। ਬਾਕੀ ਵੀਰ ਜੀ ਸੱਜਰ ਵੈੜ ਆ।
ਆਹੋ, ਇਹ ਆ ਕਿ ਗਰਮੀਆਂ 'ਚ ਚੋਣ ਵਾਲੀ ਆ।
ਹਾਂਜੀ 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 ਹਾਂਜੀ, ਗਰਮੀਆਂ ਚੋਣ ਵਾਲੀ ਆ।
ਥਣਾ ਵੱਲ
ਠੀਕ ਆ।
ਹਾਂਜੀ ਹਾਂਜੀ,
ਤੇ
ਵੇਖੋ, ਥਣ ਥੁਣ ਕਿੱਡਾ
ਬਾਕੀ ਵੀਰ ਜੀ ਆਪਾਂ ਬੱਚਾ ਛੱਡ ਕੇ ਆਏ ਜੀ, ਬਜਾ ਕੋਈ ਲੱਤ ਤੋਂ ਲੱਤ ਪੁੱਟੇ ਤਾਂ ਵੀ ਆਪਣੀ ਜ਼ਿੰਮੇਵਾਰੀ ਕਿਸੇ ਦੇ ਘਰ ਜਾ ਕੇ ਵੀ।
ਬੰਦਾ ਬੋਲਾ ਮਾਰੇ ਕੋਈ ਨਹੀਂ।
ਬਾਕੀ ਇਹ ਆ ਕਿ ਸੂਈਆਂ ਸਵਾਈਆਂ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ, ਜਿਹੜੀਆਂ ਤੇ ਸੂਈਆਂ ਸਵਾਈਆਂ ਆਪਣੇ ਇੱਥੇ ਤਸੱਲੀ ਕਰਕੇ 2 ਟਾਈਮ ਚਵਾਈ ਕਰਕੇ 3 ਟਾਈਮ ਚਵਾਈ ਕਰਕੇ ਲੈ ਜਾਓ।
ਹਾਂ, ਸੂਈਆਂ ਸਵਾਈਆਂ ਕੋਈ ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ।
ਨਹੀਂ ਕੋਈ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲਓ, ਬਾਕੀ ਜ਼ਿੰਮੇਵਾਰੀ ਤੁਹਾਡੀ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।